ਦੋਸਤੋ, 8000 ਸਕੁਅਰ ਫੁੱਟ ਦੇ ਵਿੱਚ ਬਣਿਆ ਇੱਕ ਕਲਾਸੀਕਲ ਘਰ ਲੈ ਕੇ ਆਇਆ ਤੁਹਾਡੇ ਲਈ, ਜਿਹਦੀ ਲੁੱਕ ਕਹਿ ਦਈਏ ਬਹੁਤ ਸ਼ਾਨਦਾਰ ਹੈ। ਤੇ ਸਭ ਤੋਂ ਵੱਡੀ ਗੱਲ, ਬਹੁਤ ਸਾਰੇ ਮਿੱਤਰਾਂ ਦੇ ਸਵਾਲ ਹੁੰਦੇ ਨੇ ਵੀ ਸਾਨੂੰ ਉਹ ਬਿਲਡਰ ਚਾਹੀਦੇ ਨੇ ਜਿਹੜੇ ਵੱਡੇ ਪ੍ਰੋਜੈਕਟਾਂ ਦਾ ਕੰਮ ਕਰਦੇ ਨੇ, ਤਾਂ ਤੁਹਾਡੇ ਲਈ ਉਹੀ ਭਰਾ ਅੱਜ ਦੋਨੇ ਲੈ ਕੇ ਆਏ ਆ। ਬਾਈ ਬਲਕਾਰ ਬਹੁਤ ਸੋਹਣਾ ਕੰਮ ਕਰਦੇ ਨੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਬਾਈ ਜੀ ਖੁਸ਼ੀ ਵਾਲੀ ਗੱਲ ਹੁੰਦੀ ਆ ਵੀ ਦੋ ਭਰਾ ਇਕੱਠੇ ਕੰਮ ਕਰਦੇ ਹੋ ਤੇ ਕੰਮ ਵੀ ਬਾਕੀ ਇਕੱਠੇ ਨਾਲ ਮੂੰਹੋਂ ਬੋਲਦਾ ਗਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ।
ਬਾਈ ਜੀ ਗੱਲ ਕਰੀਏ ਕਿੰਨੇ ਬਾਈ ਕਿੰਨੇ ਦਾ ਪਲਾਟ ਸਾਈਜ਼ ਆ ਤੇ ਟੋਟਲ ਸਕੁਅਰ ਫੁੱਟ ਏਰੀਆ ਕਿੰਨਾ ਹੈ?
ਸਰ, ਇਹ 80 ਬਾਈ 80 ਦਾ ਪਲਾਟ ਆ ਸਰ।
ਠੀਕ ਹੈ ਜੀ।
ਇਹ 8000 ਫੁੱਟ ਏਰੀਆ ਸਰ ਬਣਿਆ ਹੋਇਆ ਸਾਰਾ, ਜਿੰਨਾ ਛੱਤਿਆ ਹੋਇਆ ਲੈਂਟਰ ਦਾ ਏਰੀਆ ਜੀ।
ਠੀਕ ਹੈ ਜੀ। ਜੀ।
ਕਲਾਸੀਕਲ ਲੁੱਕ 'ਚ ਬਣਿਆ ਹੋਇਆ ਸਰ। ਇਹ ਕਲਾਸੀਕਲ ਗੇਟ ਲਾਇਆ ਜੀ ਸਰ ਨੇ, ਕਲਾਸੀਕਲ ਅੰਦਰ ਫਾਲ ਸੀਲਿੰਗ ਕਰੀ ਹੈ ਸਰ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ।
ਜੇ ਗੱਲ ਕਰੀਏ ਜੀ, ਇੱਕ ਚੀਜ਼ ਹੁੰਦੀ ਹੈ ਕਹਿੰਦੇ ਮੇਕਅਪ ਕਰੀ ਹੋਈ ਕੋਠੀ ਤਾਂ ਸੋਹਣੀ ਸਾਰੀਆਂ ਲੱਗਦੀਆਂ ਨੇ, ਜੋ ਰੰਗ ਹੋ ਜਾਂਦਾ ਟਾਈਲਾਂ ਲੱਗ ਜਾਂਦੀਆਂ ਨੇ, ਪਰ ਆਪਾਂ ਇਹ ਕੋਠੀ ਦਿਖਾਉਣ ਦਾ ਮਕਸਦ ਮਤਲਬ ਪਲੇਨ ਕਿਉਂ ਦਿਖਾ ਰਹੇ ਹਾਂ ਆਪਾਂ?
ਅਸੀਂ ਤਾਂ ਦਿਖਾ ਰਹੇ ਸਰ, ਤੁਹਾਨੂੰ ਪਤਾ ਲੱਗੇ ਹਰੇਕ ਬੰਦੇ ਨੂੰ ਵੀ ਕੋਠੀ ਤਿਆਰ ਕਰਕੇ ਦੇ ਰਹੇ ਆ ਬੰਦੇ ਸਿਰੇ ਤੋਂ।
ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਵੀ ਜੀ।
ਜਦੋਂ ਤਿਆਰ ਹੋ ਗਿਆ ਮਕਾਨ, ਫਿਰ ਸਾਰਾ ਲੁੱਕ ਲਿਕੜ ਕੇ ਆਊ ਜੀ ਮਕਾਨ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਮਤਲਬ ਚੀਜ਼ ਪਤਾ ਲੱਗੇ ਵੀ ਬਾਈ ਹੋਰਾਂ ਨੇ ਜਿਹੜਾ ਅੰਦਰਲਾ ਕੰਮ ਕੀਤਾ ਉਹ ਕਿਸ ਤਰੀਕੇ ਦਾ ਕੀਤਾ ਹੈ, ਪਲਾਸਟਰ ਕਿਹੋ ਜਿਹੀ ਕੁਆਲਿਟੀ ਰਹਿੰਦੀ ਆ, ਸ਼ੋਰੇ ਸਲਾਬ ਲਈ ਕੀ ਰਹਿੰਦਾ। ਸਾਰਿਆਂ ਤੋਂ ਪਹਿਲਾਂ ਗੱਲ ਕਰੀਏ ਜੀ ਨਿਉਆਂ ਦੀ ਗੱਲ ਕਰੀਏ, ਨਿਉਆਂ ਦੇ ਵਿੱਚ ਆਪਾਂ ਕੀ ਵੱਖਰਾ ਕਰਦੇ ਹਾਂ ਵੀ ਜਿਹੜਾ ਸ਼ੋਰਾ ਸਲਾਬ ਉਰੇ ਤੱਕ ਦਿਖ ਨਹੀਂ ਰਿਹਾ?
ਸਰ, ਸਾਰਾ ਆਪਾਂ ਨੇ ਟਾਈ ਬੀਮ ਪਾਇਆ ਸਰ ਨੀਚੇ, 12 mm ਦਾ ਸਰੀਆ ਪਾਇਆ ਜੀ ਨੀਚੇ, ਫਿਰ ਉੱਪਰ ਜਾ ਕੇ ਫਿਰ ਸਾਰੇ ਪਿੱਲਰ ਪਾਏ ਆ ਜੀ।
ਠੀਕ ਹੈ ਜੀ। ਜੀ।
ਪਿੱਲਰ ਸਾਰੇ 16 mm ਦੇ ਪਿੱਲਰ ਖੜੇ ਕਰੇ ਹੋਏ ਆ ਸਰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਜਿਹੜਾ ਇਹ ਪਰਸ ਪਾਇਆ ਆਪਾਂ ਨੇ ਨੀਚੇ ਲੈਂਟਰ ਪਾ ਕੇ ਜੀ, ਫਿਰ ਟਾਇਲ ਪਰਸ ਲਵਾਇਆ ਜੀ।
ਠੀਕ ਹੈ ਜੀ।
ਠੀਕ ਹੈ ਸਰ।
ਜੀ ਆਜੋ ਵੀ ਦੋਸਤੋ, ਅੰਦਰ ਲੈ ਕੇ ਚੱਲਦੇ ਹਾਂ ਤੇ ਬਹੁਤ ਸੋਹਣੀ ਲੁੱਕ ਆਉਂਦੀ ਅੰਦਰੋਂ ਤੇ ਵੈਂਟੀਲੇਸ਼ਨ ਦਾ ਵੀ ਪੂਰਾ ਪ੍ਰਬੰਧ ਰੱਖਿਆ। ਜੇ ਗੱਲ ਕਰੀਏ ਜੀ, ਸਭ ਤੋਂ ਪਹਿਲਾਂ ਇੱਧਰ ਡਰਾਇੰਗ ਰੂਮ ਆ ਗਿਆ ਜੀ।
ਹਾਂ, ਇਹ ਡਰਾਇੰਗ ਰੂਮ ਆ ਗਿਆ ਜੀ। ਇਹ 16 ਬਾਈ 16 ਦਾ ਸਰ ਡਰਾਇੰਗ ਰੂਮ ਆ।
ਜੀ।
ਇਹ ਸਰ ਟਾਹਲੀ ਦੀ ਲੱਕੜ ਦਾ ਲਾ ਕੇ ਦੇ ਰਹੇ ਆ, ਪਾਲਸ ਕਰਕੇ ਦੇਵਾਂਗੇ ਜੀ ਆਪਾਂ। ਟਾਹਲੀ ਦੀ ਬਿਲਕੁਲ ਸੁੱਕੀ ਲੱਕੜ ਲਾਈ ਹੋਈ ਹੈ ਸਰ।
ਕਿਆ ਬਾਤ ਹੈ। ਠੀਕ ਹੈ ਜੀ।
ਠੀਕ ਹੈ ਸਰ।
ਮਤਲਬ ਹਰ ਇੱਕ ਚੀਜ਼ ਜਿਹੜੀ ਵੀ ਲੱਗੀ ਦੇਖਣ ਨੂੰ ਮਿਲ ਰਹੀ ਆ ਪ੍ਰੋਪਰ ਹੋਊਗੀ। ਤੇ ਸਭ ਤੋਂ ਵੱਡੀ ਗੱਲ ਨਾ, ਇੱਕ ਚੰਗੇ ਬਿਲਡਰ ਦੀ ਨਿਸ਼ਾਨੀ ਗੱਲ ਜੇ ਦੋਸਤੋ ਕਰੀਏ, ਬਾਈ ਹੋਰਾਂ ਨੇ ਜਿੰਨੀ ਵੀ ਟਾਇਲ ਲੱਗੀ ਆ ਉੱਪਰ ਪ੍ਰੋਪਰ ਜਿਹੜਾ ਕਿ ਮੈਟ ਵਿਛਾਇਆ, ਕਾਗਜ਼ ਲਾਇਆ ਹੋਇਆ ਵੀ ਤਾਂ ਜੋ ਮਹਿੰਗੇ ਰੇਟਾਂ ਦੀ ਟਾਇਲ ਦੇ ਉੱਪਰ ਕੋਈ ਸਕ੍ਰੈਚ ਜਾਂ ਕੋਈ ਪ੍ਰੋਬਲਮ ਨਾ ਆਏ।
ਇਹ ਸਰ ਸਵਾਨੀਆ ਕੰਪਨੀ ਦੀ ਸਰ ਟਾਇਲ ਆ, 4 ਬਾਈ 6 ਦੀ ਟਾਇਲ ਆ ਸਰ। ਇਹ ਸਾਰਾ ਲੇਬਲਿੰਗ ਕਰਿਆ ਵੀ ਕੱਲ੍ਹ ਨੂੰ ਟਾਇਲ ਦੇ ਕੋਈ ਸਕ੍ਰੈਪ ਨਾ ਆ ਜੇ ਸਰ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੇ ਗੱਲ ਕਰੀਏ ਜੀ, ਇੱਧਰ ਇੱਕ ਰੂਮ ਆ ਗਿਆ ਜੀ।
ਹਾਂ, ਇਹ ਬੈੱਡਰੂਮ ਆ ਗਏ ਜੀ।
ਠੀਕ ਹੈ।
ਬੈੱਡਰੂਮ ਦੇ ਨਾਲ ਬਾਥਰੂਮ ਆ ਗਿਆ ਜੀ, ਬਾਥਰੂਮ ਦੇ ਨਾਲ ਡਰੈਸਿੰਗ ਹੈ ਸਰ।
ਠੀਕ ਹੈ ਜੀ।
ਠੀਕ ਹੈ ਸਰ।
ਤੇ ਲਓ ਵੀ ਦੋਸਤੋ, ਇੱਕ ਇੱਧਰ ਵੀ ਤੁਹਾਨੂੰ ਡਿਜ਼ਾਈਨ ਦਿਖਾ ਦੀ ਵਧੀਆ ਚੀਜ਼। ਇਹ ਡਬਲ ਹਾਈਟ ਦਿੱਤੀ ਹੈ ਬਾਈ ਹੋਰਾਂ ਨੇ, ਉੱਪਰ ਜਿਹੜਾ ਟਫਨ ਗਲਾਸ ਲੱਗਿਆ ਹੋਇਆ।
ਇਹ ਸਰ 12 mm ਦਾ ਟਫਨ ਗਲਾਸ ਆ, ਔਰ ਅਸੀਂ ਝੂਮਰ ਲਾ ਕੇ ਦੇਵਾਂਗੇ, ਸਾਰਾ ਕਲਾਸੀਕਲ ਝੂਮਰ ਆ ਜੀ। ਇਹ ਕਲਾਸੀਕਲ ਸਾਰੀ ਫਾਲ ਸੀਲਿੰਗ ਕਰਾਈ ਹੋਈ ਹੈ ਜੀ। ਇਹ ਨੀਚੇ ਵੀ ਸਾਰੀ ਕਲਾਸੀਕਲ ਕਰੀ ਹੋਈ ਜੀ ਫਾਲ ਸੀਲਿੰਗ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੋਸਤੋ ਇੱਕ ਚੀਜ਼ ਜਿਹੜੀ ਖੁਸ਼ੀ ਵਾਲੀ ਗੱਲ ਹੁੰਦੀ ਹੈ ਨਾ, ਜਿਹੜਾ ਵੀ ਚੰਗਾ ਬਿਲਡਰ ਹੋਊ, ਚੰਗਾ ਆਰਕੀਟੈਕਟ ਹੋਊਗਾ, ਘਰ ਨੂੰ ਬਿਨਾਂ ਲਾਈਟਾਂ ਤੋਂ ਲਾਈਟਾਂ ਵਾਲਾ ਘਰ ਬਣਾ ਦਿੰਦਾ। ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਤੇ ਵੀ ਹਨੇਰਾ ਨਹੀਂ ਜਾਪਦਾ ਹੈਗਾ, ਸ਼ੀਸ਼ੇ ਲੱਗ ਜਾਣਗੇ ਤਾਂ ਕੋਈ ਫਰਕ ਨਹੀਂ ਪੈਣਾ, ਗੇਟ ਲੱਗ ਜਾਣਗੇ, ਬਹੁਤ ਸੋਹਣਾ ਚਾਨਣ ਆਉਂਦਾ। ਆਹ ਆਪਣੀ ਓਪਨ ਲੌਬੀ ਆ ਗਈ, ਉਹ ਓਪਨ ਲੌਬੀ ਆ ਗਈ ਜੀ।
ਇਹ ਕਿਚਨ ਆ ਗਈ ਸਰ।
ਇੱਧਰ ਕਿਚਨ ਦਾ ਏਰੀਆ ਦਿੱਤਾ ਹੋਇਆ ਜੀ।
ਇਹ ਸਰ 14 ਬਾਈ 16 ਦੀ ਕਿਚਨ ਬਣਾਈ ਹੋਈ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਕਿਚਨ ਦੇ ਨਾਲ ਨਾਲ ਸਰ ਸਟੋਰ ਬਣਾਇਆ ਹੋਇਆ ਆਪਾਂ ਨੇ।
ਜੀ, ਠੀਕ ਹੈ ਜੀ।
ਠੀਕ ਹੈ ਜੀ।
ਜੀ,
ਇਹ ਪਿੱਛੇ ਆਪਣਾ ਖਾਲੀ ਏਰੀਆ ਹੈਗਾ ਜੀ।
ਠੀਕ ਹੈ ਜੀ।
ਠੀਕ ਹੈ ਸਰ।
ਜੀ, ਇੱਧਰ ਵੀ ਓਪਨ ਦਿੱਤਾ, ਇੱਧਰੋਂ ਆਪਾਂ ਦੂਜੇ ਰੂਮ 'ਚ ਵੀ ਜਾ ਸਕਦੇ ਹਾਂ ਜੀ।
ਇਹ ਉੱਪਰ, ਹਾਂਜੀ ਹਾਂ, ਇੱਧਰ ਅੰਦਰ ਦੁਬਾਰੇ ਆਪਾਂ ਅੰਦਰ ਵੜ ਸਕਦੇ ਜੀ।
ਠੀਕ ਹੈ ਜੀ।
ਕੱਲ੍ਹ ਨੂੰ ਆਪਣਾ ਕੋਈ ਨੌਕਰ ਰੱਖਿਆ ਜੀ, ਬਾਹਰ ਦੇ ਬਾਹਰ ਕੱਪੜੇ ਧੋ ਸਕਦਾ, ਬਾਹਰ ਦੇ ਬਾਹਰ ਜੀ ਕਿਚਨ ਮਾ ਜਾ ਸਕਦਾ ਸਰ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਰੂਮ ਇੱਧਰ ਆ ਗਿਆ, ਗਰਾਊਂਡ ਫਲੋਰ ਤੇ ਤਿੰਨ ਰੂਮ ਆ, ਨਾਲ ਇਹਦੇ ਡਰੈਸਿੰਗ ਦਿੱਤਾ ਹੋਇਆ ਹੈਗਾ। ਤੇ ਸਰ ਜੇ ਗੱਲ ਕਰੀਏ ਘਰ ਦਾ ਨਕਸ਼ਾ ਬਹੁਤ ਸੋਹਣਾ ਹੈ, ਘਰ ਬਹੁਤ ਵਧੀਆ ਤਿਆਰ ਕਰ ਰਹੇ ਆ। ਤੇ ਫਸਟ ਫਲੋਰ ਤੇ ਕੀ ਕੀ ਪਲਾਨ ਆ ਜਾਂਦਾ ਜੀ?
ਸਰ ਦੋ ਬੈੱਡਰੂਮ ਆ ਉੱਪਰ, ਡਰੈਸਿੰਗ, ਬਾਥਰੂਮ, ਪੂਜਾ ਰੂਮ, ਠੀਕ ਹੈ ਜੀ, ਲੋਬੀ ਓਪਨ ਔਰ ਬਾਹਰ ਸਾਰਾ ਬੇੜਾ ਦਿਆ ਹੋਇਆ ਸਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਾਈ ਜੇ ਗੱਲ ਕਰੀਏ ਨਾ ਜੀ, ਇੱਕ ਚੰਗੇ ਬਿਲਡਰ ਦੀ ਨਿਸ਼ਾਨੀ ਇਹ ਹੁੰਦੀ ਆ ਵੀ ਉਹਨੇ ਪ੍ਰੋਡਕਟ ਕੀ ਲਾਏ ਇਹਦੇ ਵਿੱਚ, ਸਰੀਆ, ਸੀਮੈਂਟ, ਜਿਹੜੀ ਵੀ ਆਪਾਂ ਕੁਆਲਿਟੀ ਉਹ ਕਿਹੜੀ ਕਿਹੜੀ ਯੂਜ਼ ਕੀਤੀ ਹੈ?
ਸਰ, ਸਰੀਆ ਟਾਟਾ ਦਾ ਆਇਆ ਹੋਇਆ, ਅਲਟਰਾਟੈਕ ਸੀਮਿੰਟ ਆ, ਅਨੰਦਪੁਰ ਸਾਹਿਬ ਦਾ ਰੇਤਾ ਜੀ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਸਰ। ਜੋ ਇਹ ਫਾਲ ਸੀਲਿੰਗ ਹੋਈ ਹੋਈ ਆ, ਇਹਦੇ ਵਿੱਚ ਵੀ ਜੋ ਚੈਨਲ ਪਿਆ ਹੋਇਆ ਸਰ, ਸਾਰਾ ਟਾਟਾ ਦਾ ਲਾਇਆ ਹੋਇਆ ਸਰ।
ਜੀ, ਉਹ ਵੀ ਸਾਰਾ ਟਾਟਾ ਦਾ ਮਾਲ ਹੈ।
ਟਾਟਾ ਦਾ ਚੈਨਲ ਆ, ਜਿੱਥੇ ਮਰਜ਼ੀ ਤੁਸੀਂ ਖੋਲ ਲਈਏ, ਉੱਪਰ ਹਲੇ ਹੋਈ ਨਹੀਂ ਫਾਲ ਸੀਲਿੰਗ, ਉੱਪਰ ਦੇਖਣੀ ਤੁਹਾਨੂੰ ਦਿਖਾ ਵੀ ਦਿੰਦਾ ਜੀ, ਟਾਟਾ ਦੀ ਮੋਹਰ ਲੱਗੀ ਹੋਈ ਹੈ।
ਠੀਕ ਹੈ ਜੀ।
ਠੀਕ ਹੈ ਸਰ।
ਜੀ ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਹੋ ਨਾ ਵੀ ਰੁਪਈਆ ਲਾਉਣਾ ਖਾਸਾ ਸਾਰਾ ਘਰ ਤੇ, ਘਰ ਮੂੰਹੋਂ ਬੋਲੇ, ਤਾਂ ਬਾਈ ਹੋਰਾਂ ਨੂੰ ਯਾਦ ਕਰ ਲਿਓ, ਕਿਉਂਕਿ ਜਿਹੜਾ ਵੀਰ ਹੋਰੀ ਕੰਮ ਕਰਦੇ ਆ ਨਾ, ਸਫਾਈ ਤਾਂ ਤੁਸੀਂ ਤੁਹਾਡੇ ਸਾਹਮਣੇ ਹੀ ਦੇਖ ਹੀ ਸਕਦੇ ਹੋ। ਉਸ ਤੋਂ ਇਲਾਵਾ ਪ੍ਰੋਡਕਟ ਜਿਹੜੇ ਵਿਦ ਮਟੀਰੀਅਲ 'ਚ ਯੂਜ਼ ਕਰਦੇ ਨੇ, ਉਹ ਸਾਰੇ ਪ੍ਰੋਪਰ ਇੱਕ ਨੰਬਰ ਕੁਆਲਿਟੀ ਦੇ ਹੁੰਦੇ ਨੇ ਤੇ ਡਿਜ਼ਾਈਨ ਤੁਹਾਡੇ ਸਾਹਮਣੇ ਆ। ਬਾਈ ਇਸ ਤੋਂ ਇਲਾਵਾ ਕਿੰਨੇ ਕੁ ਤੋਂ ਆਪਣੀ ਸਟਾਰਟਿੰਗ ਹੋ ਜਾਂਦੀ ਆ ਜੇ ਵਿਦ ਮਟੀਰੀਅਲ ਦੀ ਗੱਲ ਕਰੀਏ, ਜਿਵੇਂ 2000, 2500, ਕਿੱਥੋਂ ਤੱਕ ਆਪਾਂ ਕੰਮ ਫੜ ਲੈਂਦੇ?
ਸਰ 2500 ਤੋਂ ਅਸੀਂ ਸ਼ੁਰੂ ਕਰਦੇ ਆ, ਘੱਟੋ ਘੱਟ 3000 ਫੁੱਟ ਏਰੀਆ ਹੋਵੇ ਤਾਂ ਅਸੀਂ ਕੰਮ ਕਰਦੇ ਸਰ, ਇਹਦੇ ਨਾਲੋਂ ਘੱਟ ਸਾਨੂੰ ਕੋਈ ਫੋਨ ਨਾ ਕਰੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਕਿਹੜੇ ਏਰੀਆ ਦੇ ਵਿੱਚ ਆਪਾਂ ਕੰਮ ਕਰਦੇ?
ਠੀਕ ਹੈ ਸਰ। ਅਸੀਂ ਪਟਿਆਲੇ ਤੋਂ 100 ਕਿਲੋਮੀਟਰ ਦੀ ਆਲੇ ਦੁਆਲੇ ਕੰਮ ਕਰ ਸਕਦੇ ਹਾਂ।
ਮਤਲਬ ਲਗਭਗ ਅੱਧਾ ਪੰਜਾਬ ਕਵਰ ਹੋ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਅੱਧਾ ਪੰਜਾਬ ਕਰ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਲਓ ਵੀ ਦੋਸਤੋ,
ਜੋ ਵੀ ਕੰਮ ਕਰਾਂਗੇ ਸਰ ਕੁਆਲਿਟੀ ਦਾ ਕਰਕੇ ਦੇਵਾਂਗੇ ਫੁੱਲ।
ਠੀਕ ਹੈ ਜੀ।
ਸਾਰਾ ਜੋ ਵੀ ਤਾਰ ਆ, RR ਦੀ ਸਾਰੀ ਤਾਰ ਪਾਈ ਹੋਈ ਆ, ਹੇਬਲ ਦੇ ਸਾਰੇ ਸੁੱਚ ਲਾ ਕੇ ਦੇਵਾਂਗੇ ਸਰ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡਾ ਸੁਪਨੇ ਦਾ ਘਰ ਇੱਕ ਸੋਹਣੇ ਬਿਲਡਰ ਰਾਹੀਂ ਬਣੇ, ਇੱਕ ਸੋਹਣੀ ਚੀਜ਼ ਬਣੇ, ਲੰਮਾ ਸਮਾਂ ਚੱਲੇ, ਲੁੱਕ ਉਹਦੀ ਸੋਹਣੀ ਆਵੇ, ਤਾਂ ਸਾਰੀਆਂ ਚੀਜ਼ਾਂ ਦਾ ਇੱਕੋ ਹੀ ਹੱਲ ਹੈ, ਭਾਈ ਬਲਕਾਰ ਹੋਰੀ, ਤੇ ਨੰਬਰ ਸਕਰੀਨ ਤੇ ਦਿੱਤਾ, ਇੱਕ ਵਾਰ ਕਾਲ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਤੁਹਾਡਾ ਜਿਹੜਾ ਘਰ ਤਿਆਰ ਕੀਤਾ ਵੀਰ ਹੋਰਾਂ ਨੇ। ਤੇ ਜੇ ਗੱਲ ਕਰੀਏ ਜੀ ਬਲਕਾਰ ਸਿੰਘ ਹੋਰਾਂ ਨੇ ਜਿਹੜਾ ਆਪਣਾ ਘਰ ਤਿਆਰ ਕੀਤਾ, ਕਿਵੇਂ ਤੁਸੀਂ ਜੱਜ ਕਰੋਗੇ, ਰਿਵਿਊ ਕਰੋਗੇ ਜੇ ਗੱਲ ਕਰੀਏ?
ਠੀਕ ਹੈ ਜੀ। ਹਾਂਜੀ, ਬਹੁਤ ਵਧੀਆ ਜੀ। ਠੇਕੇਦਾਰ ਬਲਕਾਰ ਸਿੰਘ ਆਪਾਂ ਨੂੰ ਮਿਲਿਆ ਜੀ, ਇਸ ਨੇ ਆਪਦਾ ਘਰ ਸਮਝ ਕੇ ਬਣਾਇਆ, ਜਿਵੇਂ ਆਪਦਾ ਘਰ ਹੁੰਦਾ ਜੀ।
ਜੀ ਜੀ ਜੀ
ਸਾਰੀ ਚੀਜ਼ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਪਹਿਲਾਂ ਨਿਊਆਂ ਕੱਢੀਆਂ, ਨਿਊਆਂ ਕੱਢਣ ਤੋਂ ਬਾਅਦ ਬੀਮ ਪਾਇਆ, ਫਿਰ ਪਲਿੰਥ ਬੀਮ ਪਾਏ ਵੀ ਕੱਲ ਨੂੰ ਸਲਾਬ ਵੀ ਉੱਪਰ ਨਾ ਆਵੇ। ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ, ਇਸ ਨੂੰ ਤਕਰੀਬਨ 1.75 ਸਾਲ ਹੋ ਗਏ ਬਣਦੀ ਨੂੰ, ਤੇ ਕਿਤੇ ਵੀ ਸਲਾਬ ਸਲੂਬ ਤੁਹਾਨੂੰ ਹੁਣੇ ਚਮਕੂਗੀ ਵੀ ਨਹੀਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਹੁਤ ਵਧੀਆ ਕੰਮ ਕਰਿਆ ਜੀ ਸਾਰੀ ਚੀਜ਼ ਜੀ, ਬਿਲਕੁਲ ਜੀ ਸੈਟੀਸਫਾਈਡ ਹੈ।
ਮਤਲਬ ਫੁੱਲੀ ਸੈਟੀਸਫਾਈ ਹੈ ਜੀ।
ਤੇ ਜਿਵੇਂ ਆਪਣੇ ਫਰਸ਼ ਪਾਇਆ, ਫਰਸ਼ ਦੇ ਨੀਚੇ ਵੀ ਇਹਨਾਂ ਨੇ ਲੈਂਟਰ ਵੀ ਪਾਇਆ ਸਾਰਾ, ਵੀ ਦਬਣ ਵੀ ਨਾ, ਐਨ ਬਹੁਤ ਚੰਗੀ ਤਰ੍ਹਾਂ ਕੰਮ ਕਰਿਆ ਜੀ।
ਜੀ। ਠੀਕ ਹੈ ਜੀ। ਜੀ ਸਰ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਮੈਂ ਸੰਦੀਪ ਸਿੰਘ ਜੇਜੀ ਹਾਂ ਜੀ, ਮੇਰਾ ਪਿੰਡ ਚੂੜਲ ਕਲਾਂ ਜੀ, ਆਪਣਾ ਤਹਿਸੀਲ ਲਹਿਰਾ ਗਾਗਾ।
ਜੀ। ਜੀ। ਠੀਕ ਹੈ ਜੀ।